ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV, ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਚੰਡੀਗੜ੍ਹ ਦੇ P G I ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ P G I ਹਸਪਤਾਲ ਦੀ, ਜਿੱਥੇ ਭਿਆਨਕ ਅੱਗ ਲੱਗੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਵੱਡਾ ਧਮਾਕਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਧਮਾਕਾ ਹੋਇਆ, ਜਦੋਂ ਅੱਗ ਲੱਗੀ ਹੈ, ਉਸ ਵੇਲੇ ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਸੀ, ਤਾਂ ਅਚਾਨਕ ਜਦੋਂ ਅੱਗ ਲੱਗਦੀ ਹੈ ਤਾਂ ਮੌਕੇ ਤੇ ਭਗਦੜ ਮਚ ਜਾਂਦੀ ਹੈ, ਤਾਂ ਮਰੀਜ਼ ਨੂੰ ਜਲਦਬਾਜ਼ੀ ਦੇ ਵਿੱਚ ਦੂਜੇ ਕਮਰੇ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਤਾਂ ਗਨੀਮਤ ਇਹ ਰਹੀ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ P G I ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਵੱਡਾ ਧਮਾਕਾ ਹੁੰਦਾ ਹੋ ਜਾਂਦਾ ਹੈ, ਜਿਸ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਮੌਕੇ ਤੇ ਮੇਰੇ ਸਹਿਯੋਗੀ ਮਨਜੋਤ ਜੁੜ ਚੁੱਕੇ ਨੇ। ਜੀ ਮਨਜੋਤ, ਜਿਹੜੇ P G I ਦੇ ਵਿੱਚ ਅੱਗ ਲੱਗੀ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਵਧੇਰੇ ਜਾਣਕਾਰੀ ਹੈ?
ਜੀ ਬਿਲਕੁਲ ਰਵੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਵੀ ਅੱਗ ਤਾਂ ਇੱਕ ਵਾਰ ਜਦੋਂ ਪਹਿਲਾਂ ਕਾਰ ਦੇ ਵਿੱਚ ਸਪਾਰਕਿੰਗ ਹੋਈ ਤਾਂ ਉਸ ਦੇ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਫਿਲਹਾਲ ਵੱਡੀ ਗੱਲ ਜਿਹੜੀ ਇਹ ਰਹੀ ਕਿ ਉੱਥੇ ਕਿਸੇ ਜਾਨ ਨੂੰ ਕੋਈ ਖਤਰਾ ਨਹੀਂ ਹੋਇਆ, ਲੇਕਿਨ ਜਿਸ ਤਰੀਕੇ ਦੇ ਨਾਲ ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਸੀ ਤਾਂ ਅਚਾਨਕ ਜਦੋਂ ਸਪਾਰਕਿੰਗ ਹੁੰਦੀ ਹੈ, ਕਿਉਂਕਿ ਲਗਾਤਾਰ ਜੇ ਘਟਨਾਵਾਂ ਪੀਜੀਆਈ ਦੇ ਵਿੱਚ ਪਹਿਲਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਜਦੋਂ ਅੱਗ ਲੱਗਦੀ ਹੈ, ਲੇਕਿਨ ਉਸ ਤੋਂ ਬਾਅਦ ਹੀ ਹੁਣ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਵੀ ਪੂਰੀ ਉਪਰਾਲੇ ਕੀਤੇ ਜਾਂਦੇ ਹਨ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਦੇ ਉੱਪਰ ਪਹੁੰਚੀਆਂ, ਪੁਲਿਸ ਜਿਹੜੇ ਸੀਗੇ ਨਜ਼ਦੀਕੀ ਪੁਲਿਸ ਅਧਿਕਾਰੀ ਉਹ ਵੀ ਮੌਕੇ ਦੇ ਉੱਤੇ ਪਹੁੰਚੇ ਔਰ ਹਾਲਾਤਾਂ ਦਾ ਜਾਇਜ਼ਾ ਲਿਆ। ਫਿਲਹਾਲ ਜਿਹੜੇ ਕਾਰਨ ਨੇ ਖਾਸ ਕਰਕੇ ਉਹ ਪਤਾ ਨਹੀਂ ਲੱਗ ਸਕਿਆ ਕਿ ਕਿਸ ਤਰੀਕੇ ਦੇ ਨਾਲ ਅੱਗ ਲੱਗੀ, ਲੇਕਿਨ ਜਿਸ ਤਰੀਕੇ ਨਾਲ ਸੋਰਸਸ ਦੱਸ ਰਹੇ ਨੇ ਕਿ ਅਚਾਨਕ ਇੱਕ ਕਾਰ ਦੇ ਵਿੱਚ ਸਪਾਰਕ ਹੁੰਦੀ ਹੈ ਔਰ ਸਪਾਰਕ ਤੋਂ ਬਾਅਦ ਹੌਲੀ ਹੌਲੀ ਜਦੋਂ ਅੱਗ ਮਚਣ ਭਖਣ ਲੱਗਦੀ ਹੈ ਤਾਂ ਬਾਅਦ ਵਿੱਚ ਧਮਾਕਾ ਹੁੰਦਾ, ਜਿਸ ਤੋਂ ਬਾਅਦ ਆਪਰੇਸ਼ਨ ਥੀਏਟਰ ਦੇ ਵਿੱਚ ਜਿਹੜਾ ਸਮਾਨ ਸੀਗਾ ਉਹ ਵੀ ਸੜ ਜਾਂਦਾ ਪੂਰਾ ਔਰ ਨਾਲ ਜਿਹੜਾ ਆਪਰੇਸ਼ਨ ਥੀਏਟਰ ਦੇ ਸ਼ੀਸ਼ੇ ਵੀ ਜਿਹੜੇ ਨੇ ਉਹ ਟੁੱਟ ਜਾਂਦੇ ਨੇ। ਫਿਲਹਾਲ ਜਿਹੜੀ ਜਾਣਕਾਰੀ ਇਹ ਵੀ ਮਿਲ ਰਹੀ ਹੈ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਜਿਹੜਾ ਆਪਰੇਸ਼ਨ ਥੀਏਟਰ ਦੇ ਵਿੱਚ ਜਿਸ ਦਾ ਆਪਰੇਸ਼ਨ ਕੀਤਾ ਜਾ ਰਿਹਾ ਸੀ ਇਸ ਦੇ ਬਾਅਦ ਜਲਦ ਤਰੀਕੇ ਦੇ ਨਾਲ ਉਸ ਨੂੰ ਦੂਸਰੇ ਆਪਰੇਸ਼ਨ ਥੀਏਟਰ ਦੇ ਵਿੱਚ ਸ਼ਿਫਟ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਹਸਪੀਟਲ ਦੇ ਸੋਰਸਸ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਹੁਣ ਫਿਲਹਾਲ ਵਾਇਰਿੰਗ ਜਿਹੜੀ ਹੈਗੀ ਹੈ ਉਸਨੂੰ ਸਹੀ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਰੇਕ ਵਾਰਡ ਔਰ ਹਰੇਕ ਜਿਹੜਾ ਏਰੀਆ ਹੈ ਉਸਨੂੰ ਜਲਦੀ ਤਰੀਕੇ ਦੇ ਨਾਲ, ਮਤਲਬ ਵਧੀਆ ਤਰੀਕੇ ਦੇ ਨਾਲ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ ਕਿ ਕੋਈ ਵੀ ਪੁਰਾਣੀ ਜਿਹੜੀ ਵਾਇਰਿੰਗ ਹੈ ਉਸ ਦੇ ਉੱਤੇ ਨਾ ਰਵੇ ਔਰ ਹਰੇਕ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਉਸਨੂੰ ਵਾਇਰਿੰਗ ਨੂੰ ਵਧੀਆ ਤਰੀਕੇ ਦੇ ਨਾਲ ਨਵਾਂ ਕੀਤਾ ਜਾ ਰਿਹਾ। ਔਰ ਖਾਸ ਗੱਲ ਜਿਹੜੀ ਬਾਰ-ਬਾਰ ਇਹੀ ਅਸੀਂ ਦਰਸ਼ਕਾਂ ਨੂੰ ਦੱਸਦੇ ਹਾਂ ਕਿ ਵੱਡੀ ਗੱਲ ਇਹੀ ਰਹੀ ਹੈ ਕਿ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਕਿਉਂਕਿ ਡਾਕਟਰ ਜਿਹੜੇ ਸੀਗੇ ਹੜਕੰਪ ਮਚਣ ਕਰਕੇ ਉਹਨਾਂ ਨੇ ਵੀ ਜਲਦ ਤੋਂ ਜਲਦ ਜਿਹੜਾ ਪੇਸ਼ੈਂਟ ਸੀਗਾ ਉਸਨੂੰ ਦੂਸਰੇ ਆਪਰੇਸ਼ਨ ਥੀਏਟਰ ਵਿੱਚ ਸ਼ਿਫਟ ਕੀਤਾ ਔਰ ਬਾਕੀ ਮਰੀਜ਼ ਵੀ ਸੀਗੇ ਉਸ ਵਾਰਡ ਦੇ ਵਿੱਚ ਉਹਨਾਂ ਨੂੰ ਦੂਸਰੇ ਪਾਸੇ ਸ਼ਿਫਟ ਕੀਤਾ। ਔਰ ਫਿਲਹਾਲ ਜਿਹੜੇ ਫਾਇਰ ਬ੍ਰਿਗੇਡ ਦੇ ਗੱਡੇ ਨੇ ਕੁਝ ਹੀ ਸਮੇਂ ਦੇ ਮੌਕੇ ਦੇ ਉੱਪਰ ਜਿਹੜੀ ਇਹ ਧੂੰਆਂ ਸੀਗਾ, ਜਿਹੜੀ ਅੱਗ ਸੀਗੀ, ਉਸ ਨੂੰ ਬੁਝਾ ਦਿੱਤਾ ਗਿਆ। ਜੀ ਰਵੀ।
ਜੀ ਮਨਜੋਤ, ਜਿਵੇਂ ਗੱਲ ਕਰੀਏ ਅਕਸਰ ਹੀ ਇਹ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਪੀਜੀ P G I ਦੇ ਵਿੱਚ ਅੱਗ ਲੱਗ ਜਾਂਦੀ ਹੈ, ਤੇ ਇਸ ਨੂੰ ਲੈ ਕੇ ਤੁਸੀਂ ਕੀ ਜਾਣਕਾਰੀ ਮਿਲੀ ਕਿ ਆਖਿਰਕਾਰ ਅਜਿਹਾ ਬਾਰ-ਬਾਰ ਕਿਉਂ ਹੁੰਦਾ ਹੈ ਤੇ ਹੁਣ ਜਿਹੜਾ ਹੁਣ ਕਿਹੜੇ ਕਾਰਨ ਸੀਗੇ ਜਿਸ ਕਰਕੇ ਅੱਗ ਲੱਗੀ ਹੈ?
ਜੀ, ਹੁਣ ਜਿਹੜੀ ਹੈਗੀ ਆ ਫਿਲਹਾਲ ਜਿਹੜਾ ਲਗਾਤਾਰ ਅੱਗ ਲੱਗਣ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਜਿਹੜੀ ਗੱਲ ਇਹੀ ਸਾਹਮਣੇ ਕਿ ਵਾਇਰਿੰਗ ਦੀ ਸੀਗੀ ਜਿਹੜੀ ਤਾਰ ਦੇ ਵਿੱਚ ਸਪਾਰਕ ਹੋਣ ਕਰਕੇ ਅੱਗ ਲੱਗਣ ਦੀ ਜਿਹੜੀ ਇਹ ਘਟਨਾ ਸਾਹਮਣੇ ਆਈ। ਲੇਕਿਨ ਪਿਛਲੀ ਵਾਰ ਜਦੋਂ ਪਿਛਲੀ ਵਾਰ ਦਾ ਵੀ ਇਹੀ ਸੀਗਾ, ਪਾਵਰ ਸਪਾਰਕ ਹੋਇਆ ਸੀ, ਉਸ ਦੇ ਬਾਅਦ ਅੱਗ ਲੱਗਦੀ, ਕਿਉਂਕਿ ਜਿਹੜਾ PGI ਹਸਪਤਾਲ ਹੈ, ਹਰੇਕ ਵਾਰਡ ਜਿਹੜਾ ਹੈਗਾ, ਹਰੇਕ ਸਰਕਲ ਹੈ, ਤਾਂ ਵੱਖ-ਵੱਖ ਤਰੀਕਿਆਂ ਨਾਲ ਇੱਕ ਇੰਟਰਕਨੈਕਟ ਹੈ। ਤਾਂ ਉਸ ਦੇ ਵਿੱਚ ਜਿਹੜੀ ਵਾਇਰਿੰਗ ਹੈ ਜਾਂ ਜਿਹੜੀ ਪੁਰਾਣੀ ਸਮੇਂ ਦੀ ਜਿਹੜੀ ਵਾਇਰਿੰਗ ਕੀਤੀ ਹੋਈ ਹੈ, ਕਿਤੇ ਨਾ ਕਿਤੇ ਉਸ ਦੇ ਵਿੱਚ ਕੋਈ ਸੜ ਜਾਂਦਾ ਜਾਂ ਫਿਰ ਜੋੜ ਜਿਹੜਾ ਲੀਕ ਕਰਦਾ ਹੁੰਦਾ, ਜਿਸ ਦੇ ਕਾਰਨ ਪਿਛਲੀ ਵਾਰ ਵੀ ਅੱਗ ਲੱਗਣ ਕਰਕੇ ਕਾਫੀ ਨੁਕਸਾਨ ਜਿਹੜਾ ਹੋਇਆ ਸੀ। ਲੇਕਿਨ ਉਸ ਦੇ ਬਾਅਦ ਰਿਪੇਅਰਿੰਗ ਦਾ ਕੰਮ ਲਗਾਤਾਰ PGI ਵੱਲੋਂ, ਜਿਹੜਾ ਪ੍ਰਸ਼ਾਸਨ ਵੀ ਉਸ ਦੇ ਵੱਲੋਂ ਲਗਾਤਾਰ ਜਾਰੀ ਸੀ। ਪਰ ਹੁਣ ਫਿਰ ਜਿਹੜਾ ਆਪਰੇਸ਼ਨ ਥੀਏਟਰ ਹੈ, ਇਹ ਵੀ ਪੁਰਾਣਾ ਬਣਿਆ ਹੋਇਆ, ਉਸ ਤੇ ਜਿਹੜੀ ਵਾਇਰਿੰਗ ਹੈ ਉਹ ਲੀਕ ਹੋਣ ਕਰਕੇ ਜਿਹੜੀ ਅੱਗ ਲੱਗੀ ਸੀ।
ਜੀ
ਜੀ ਰਵੀ।
ਜੀ ਧੰਨਵਾਦ ਮਨਜੋਤ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ PGI ਦੀ, ਜਿੱਥੇ ਅੱਜ ਪਹਿਲਾਂ ਤਾਂ ਭਿਆਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਵੱਡਾ ਧਮਾਕਾ ਹੋ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ PGI ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇੱਕ ਛੋਟਾ ਜਿਹਾ ਸਪਾਰਕ ਹੁੰਦਾ ਹੈ, ਜਿਸ ਤੋਂ ਬਾਅਦ ਇਹ ਧਮਾਕਾ ਹੋ ਜਾਂਦਾ ਹੈ ਤੇ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਹਸਪੀਟਲ ਹਸਪੀਟਲ ਥੀਏਟਰ ਆਪਰੇਸ਼ਨ ਚੱਲ ਰਿਹਾ ਹੁੰਦਾ ਹੈ, ਤਾਂ ਆਪਰੇਸ਼ਨ ਥੀਏਟਰ ਦਾ ਸਾਰਾ ਸਮਾਨ ਵੀ ਸੜ ਕੇ ਸਵਾਹ ਹੋ ਜਾਂਦਾ ਹੈ। ਸ਼ੀਸ਼ੇ ਜਿਹੜੇ ਨੇ ਆਪਰੇਸ਼ਨ ਥੀਏਟਰ ਦੇ ਉਹ ਵੀ ਟੁੱਟ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਤਸਵੀਰਾਂ ਸਾਹਮਣੇ ਨੇ, ਜਦੋਂ PGI ਦੇ ਵਿੱਚ ਅੱਗ ਲੱਗ ਲੱਗੀ ਅੱਗ ਲੱਗੀ ਸੀ ਤਾਂ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਅੱਗ ਲੱਗੀ ਸੀ ਤੇ ਕਈ ਜਿਹੜਾ PGI ਦਾ ਹਸਪੀਟਲ ਦਾ ਨੁਕਸਾਨ ਹੋਇਆ ਸੀ। ਤਾਂ ਤਸਵੀਰਾਂ ਇੱਕ ਵਾਰ ਫੇਰ ਸਾਹਮਣੇ ਆਈਆਂ ਨੇ, ਜਦੋਂ ਚੰਡੀਗੜ੍ਹ PGI ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਛੋਟਾ ਜਿਹਾ ਸਪਾਰਕ ਤੋਂ ਬਾਅਦ ਵੱਡਾ ਧਮਾਕਾ ਹੋ ਜਾਂਦਾ ਹੈ। ਪਹਿਲਾਂ ਤਾਂ ਛੋਟਾ ਜਿਹਾ ਅੱਗ ਲੱਗਦਾ ਹੈ, ਜਿਸ ਤੋਂ ਬਾਅਦ ਵੱਡਾ ਧਮਾਕਾ ਹੁੰਦਾ, ਜਿਸ ਦੇ ਵਿੱਚ ਆਪਰੇਸ਼ਨ ਥੀਏਟਰ ਦੇ ਕਈ ਨੁਕਸਾਨ ਹੁੰਦੇ ਨੇ, PGI ਹਸਪੀਟਲ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ ਕਿ ਆਪਰੇਸ਼ਨ ਥੀਏਟਰ ਦੇ ਸ਼ੀਸ਼ੇ ਤੱਕ ਜਿਹੜੇ ਨੇ ਟੁੱਟ ਜਾਂਦੇ ਨੇ। ਪਰ ਜਦੋਂ ਇਹ ਧਮਾਕਾ ਹੁੰਦਾ ਹੈ, ਉਸ ਵੇਲੇ ਆਪਰੇਸ਼ਨ ਥੀਏਟਰ ਦੇ ਵਿੱਚ ਮਰੀਜ਼ ਦਾ ਇਲਾਜ ਚੱਲ ਰਿਹਾ ਹੁੰਦਾ ਹੈ, ਪਰ ਗਨੀਮਤ ਇਹ ਰਹੀ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਮਰੀਜ਼ ਨੂੰ ਜਲਦ ਹੀ ਦੂਜੇ ਜਿਹੜੇ ਆਪਰੇਸ਼ਨ ਥੀਏਟਰ ਦੇ ਵਿੱਚ ਭਰਤੀ ਜਿਹੜਾ ਹੈ ਉਹਨਾਂ ਦੇ ਦੂਜੇ ਆਪਰੇਸ਼ਨ ਥੀਏਟਰ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ।